ਸਾਡੇ ਇੰਪਰੂਵਮੈਂਟ ਟਰਸਟ ਦਫ਼ਤਰ ਬਠਿੰਡਾ ਆਉਣ ਤੇ ਮੈਂ ਆਪਣੇ ਵੱਲੋਂ, ਸਾਡੇ ਈਓ ਸਾਹਿਬ ਵੱਲੋਂ, ਐਕਸੀਅਨ ਸਾਹਿਬ ਵੱਲੋਂ, ਸਮੁੱਚੇ ਸਟਾਫ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਜੋ ਸਰਕਾਰ ਦੀ ਗੱਲ ਹੈ ਜਾਂ ਟਰਸਟ ਦੀ ਗੱਲਬਾਤ ਹੈ, ਜੋ ਵੀ ਅਸੀਂ ਗੱਲ ਤੁਹਾਡੇ ਜ਼ਰੀਏ ਸਾਡੇ ਸ਼ਹਿਰੀਆਂ ਨੂੰ ਦੱਸਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਦੇ ਵਿੱਚ ਬਹੁਤ ਵਧੀਆ ਤੇ ਉਸਾਰੂ ਭੂਮਿਕਾ ਨਿਭਾਈ ਹੈ। ਇਸ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦਾ। ਮੇਰੇ ਨਾਲ ਸਾਡੇ ਈਓ ਸਾਹਿਬ ਗੋਰਾ ਲਾਲ ਜੀ, ਐਕਸੀਅਨ ਸਾਹਿਬ ਗੁਰਰਾਜ ਸਿੰਘ ਜੀ ਬੈਠੇ ਆ। ਸੋ ਅੱਜ ਮੈਂ ਜੋ ਸਾਰੇ ਪੰਜਾਬ ਦੀ, ਸਾਡੇ ਬਠਿੰਡੇ ਸ਼ਹਿਰ ਦੇ ਟਰਸਟ ਦੇ ਨਾਲ ਜੁੜੇ ਸਾਰੇ ਟਰਸਟੀਆਂ ਦੀ ਬਹੁਤ ਵੱਡੀ ਸਮੱਸਿਆ ਸੀ, ਬੜੇ ਸਮੇਂ ਤੋਂ ਲਮਕਦੀ ਆ ਰਹੀ ਸਮੱਸਿਆ ਸੀ, ਤੇ ਉਹ ਸਮੱਸਿਆ ਨੂੰ ਦੇਖਦੇ ਹੋਏ ਸੂਬੇ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਡੇ ਲੋਕਲ ਬੋਡੀ ਦੇ ਮੰਤਰੀ ਡਾਕਟਰ ਰਵਜੋਤ ਜੀ, ਉਹਨਾਂ ਨੇ ਸਾਡੇ ਟਰਸਟੀਆਂ ਦੇ ਲਈ, ਸ਼ਹਿਰੀਆਂ ਦੇ ਲਈ OTS scheme, one time settlement ਜਿਹੜੀ ਸਕੀਮ ਹੈ, ਉਹ ਲੈ ਕੇ ਆਂਦੀ ਹੈ। ਤਾਂ ਉਸ ਦੀ ਸੂਚਨਾ, ਉਸ ਦੀ ਜਾਣਕਾਰੀ ਮੈਂ ਤੁਹਾਡੇ ਜ਼ਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ, ਖਾਸ ਕਰਕੇ ਜਿਹੜੇ ਸਾਡੇ ਟਰਸਟੀ ਭੈਣ ਭਰਾ ਨੇ, ਜਿਹੜੇ ਸਾਡੇ ਟਰਸਟ ਦੇ ਨਾਲ ਜੁੜੇ ਹੋਏ ਨੇ, ਜਿਹੜੇ ਸਮੇਂ-ਸਮੇਂ ਤੇ ਸਾਡੇ ਕੋਲੇ OTS ਦੀ ਮੰਗ ਕਰਦੇ ਸੀ, ਮੈਂ ਉਹਨਾਂ ਨੂੰ ਇਸ ਸਕੀਮ ਬਾਰੇ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਨਗਰ ਸੁਧਾਰ ਟਰਸਟ ਬਠਿੰਡਾ ਦੇ ਸਮੂਹ ਅਲਾਟੀਆਂ, ਪਲਾਟ ਹੋਲਡਰਾਂ ਅਤੇ ਆਮ ਪਬਲਿਕ ਨੂੰ ਅਸੀਂ ਦੱਸਦੇ ਹਾਂ ਕਿ ਸਥਾਨਕ ਸਰਕਾਰ ਵਿਭਾਗ ਪੰਜਾਬ ਵੱਲੋਂ ਜਾਰੀ ਦੇ ਅਨੁਸਾਰ ਇਸ ਸਕੀਮ ਹੈ ਜਿਹੜੀ ਉਹ ਜਾਰੀ ਕੀਤੀ ਗਈ ਆ। ਪਲਾਟ ਹੋਲਡਰ ਉਹ ਅਲਾਟੀ ਆਪਣੀ ਰਹਿੰਦੀ ਬਕਾਇਆ ਰਕਮ ਸਮੇਂ ਸਿਰ ਜਾਰੀ ਰੂਲਾਂ ਅਨੁਸਾਰ ਬਣਦੀ ਦਰ ਨਾਲ ਸਮੇਤ ਸਧਾਰਨ ਵਿਆਜ ਅਤੇ ਰੈਸਟੋਰੇਸ਼ਨ ਚਾਰਜਿਸ ਸਾਲ 2025-26 ਦੇ ਰਿਜ਼ਰਵ ਰੇਟ ਤੇ 2.5% ਜਮ੍ਹਾਂ ਕਰਵਾ ਕੇ ਆਪਣੀ ਜਾਇਦਾਦ ਨੂੰ ਰੈਗੂਲਰ ਕਰਵਾ ਸਕਦੇ ਹਨ। ਇਸ ਵਿੱਚ ਪੀਨਲ ਵਿਆਜ ਤੋਂ ਮੁਕੰਮਲ ਛੋਟ ਹੋਵੇਗੀ। ਜਿਨ੍ਹਾਂ ਅਲਾਟੀਆਂ, ਪਲਾਟ ਹੋਲਡਰਾਂ ਦੀ ਅਲਾਟਮੈਂਟ ਨੂੰ 15 ਸਾਲ ਤੋਂ ਘੱਟ ਜਾਂ 15 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਉਹਨਾਂ ਅਲਾਟੀਆਂ ਦੇ ਬਣਦੀ ਨਾ ਸਾਰੀ ਫੀਸ ਦੀ ਕੁੱਲ ਰਕਮ ਮੂਲ ਪਲੱਸ ਵਿਆਜ ਤੇ 50% ਜਿਹੜੀ ਹੈਗੀ ਹੈ ਉਹ ਛੋਟ ਦਿੱਤੀ ਗਈ ਹੈ। ਸਾਡੀਆਂ ਸਤਿਕਾਰਯੋਗ ਔਰਤਾਂ, ਸੀਨੀਅਰ ਸਿਟੀਜ਼ਨ ਅਲਾਟੀਆਂ ਲਈ ਹੋਰ ਵੀ ਵਧੇਰੇ ਜਿਹੜੇ ਲਾਭ ਹੈ ਉਹ ਦਿੱਤੇ ਜਾਣਗੇ। ਇਹ ਪਾਲਿਸੀ ਟਰਸਟ ਵੱਲੋਂ ਜੋ ਪਲਾਟ ਜਿਹੜੇ ਹੈਗੇ ਆ ਰਿਜ਼ਿਊਮ ਕੀਤੇ ਹੋਏ ਆ, ਜ਼ਬਤ ਕੀਤੇ ਗਏ ਆ, ਉਹਨਾਂ ਉੱਪਰ ਇਹ ਸਕੀਮ ਜਿਹੜੀ ਹੈਗੀ ਆ ਉਹ ਲਾਗੂ ਨਹੀਂ ਹੋਵੇਗੀ। ਇਸ ਪਾਲਿਸੀ ਅਧੀਨ ਲਾਭ ਲੈਣ ਵਾਲੇ ਜਿਹੜੇ ਪਲਾਟੀ ਹੈ, ਉਹ 31/7/2025 ਤੱਕ, 31/7/2025 ਤੱਕ ਜਿਹੜੀ ਆਪਣੀ ਬੇਨਤੀ ਹੈ, ਉਹ ਟਰਸਟ ਦਫ਼ਤਰ ਵਿਖੇ ਆ ਕੇ ਦੇ ਸਕਦੇ ਆ। ਸੋ ਬਹੁਤ ਵੱਡੀ ਸਮੱਸਿਆ ਸੀ ਸਾਡੇ ਸ਼ਹਿਰੀਆਂ ਨੂੰ ਤੇ ਮੁੱਖ ਮੰਤਰੀ ਸਾਹਿਬ ਨੇ, ਡਾਕਟਰ ਰਵਜੋਤ ਜੀ ਨੇ, ਅਸੀਂ ਸਮੇਂ-ਸਮੇਂ ਤੇ ਜਦੋਂ ਵੀ ਸਾਡੀ ਮੀਟਿੰਗ ਚੰਡੀਗੜ੍ਹ ਹੁੰਦੀ ਸੀ, ਉੱਥੇ ਅਸੀਂ ਇਸ ਸੰਬੰਧੀ ਮੰਤਰੀ ਸਾਹਿਬ ਨੂੰ ਫੀਡਬੈਕ ਦਿੰਦੇ ਸੀ। ਬਹੁਤ ਸਾਰੀਆਂ ਚਿੱਠੀਆਂ ਵੀ ਲਿਖੀਆਂ ਕਿ ਸ਼ਹਿਰ ਨਿਵਾਸੀਆਂ ਦੀ ਮੰਗ ਹੈ ਕਿ OTS ਜਿਹੜੀ ਸਕੀਮ ਆ ਉਹ ਲਿਆਂਦੀ ਜਾਵੇ। ਸੋ ਇਸ ਗੱਲ ਦੇ ਲਈ ਮੈਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ, ਡਾਕਟਰ ਰਵਜੋਤ ਜੀ ਦਾ ਆਪਣੇ ਵੱਲੋਂ, ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਲਾਹਾ ਲਓ, ਕਿਉਂਕਿ ਜਿਸ ਮਕਸਦ ਨੂੰ ਲੈ ਕੇ ਇਹ ਪਾਲਿਸੀ ਬਣਾਈ ਗਈ ਹੈ, ਜੇਕਰ ਅਸੀਂ ਇਸ ਪਾਲਿਸੀ ਤਹਿਤ ਆਪਣੀਆਂ ਅਰਜ਼ੀਆਂ, ਦਰਖਾਸਤਾਂ ਸਾਡੇ ਤੱਕ ਪਹੁੰਚਦੀਆਂ ਕਰੋਗੇ ਤਾਂ ਅਸੀਂ ਜਿਹੜੀ ਬਣਦੀ ਕਾਰਵਾਈ ਅਸੀਂ ਅੱਗੇ ਅਮਲ ਦੇ ਵਿੱਚ ਲਿਆਵਾਂਗੇ। ਇਸ ਸੰਬੰਧੀ ਅਸੀਂ ਮੀਡੀਆ ਜ਼ਰੀਏ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਔਰ ਨਾਲ ਦੀ ਨਾਲ ਇਸ ਸੰਬੰਧੀ ਅਸੀਂ ਹੋਰ ਵੀ ਜਿਹੜੀਆਂ ਹੈਗੀਆਂ ਇਸ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਲਈ ਜਿਹੜੇ ਪੋਸਟਰ, ਫਲੈਕਸ ਵਗੈਰਾ ਉਹ ਸ਼ਹਿਰ ਦੇ ਵਿੱਚ ਲਾਵਾਂਗੇ। ਮੈਂ ਇਹੀ ਬੇਨਤੀ ਕਰਦਾ ਦੁਬਾਰਾ ਫੇਰ ਸਾਰੇ ਸ਼ਹਿਰ ਨਿਵਾਸੀਆਂ ਨੂੰ, ਅਲਾਟੀਆਂ ਨੂੰ ਵੀ ਜਿਹੜੇ ਇਸ ਸਕੀਮ ਦੇ ਵਿੱਚ ਆਉਂਦੇ ਆ, ਸਾਰੇ ਜਾਣੇ ਇਸ ਸਕੀਮ ਦਾ ਜਿਹੜਾ ਹੈਗਾ ਜ਼ਰੂਰ ਲਾਹਾ ਲਓ, ਤਾਂ ਜੋ ਆਪਾਂ ਇਸ ਟਰਸਟ ਨੂੰ ਹੋਰ ਤੇਜ਼ ਗਤੀ ਦੇ ਨਾਲ ਅੱਗੇ ਵਧਾ ਸਕੀਏ।
ਭੱਲਾ ਸਾਹਿਬ, ਚਲੋ ਇਹ ਤਾਂ ਤੁਸੀਂ ਮੁਬਾਰਕ ਦੇ ਹੱਕਦਾਰ ਹੋ, ਤੁਸੀਂ ਤੇ ਤੁਹਾਡਾ ਸਾਰਾ ਸਟਾਫ ਸਰਕਾਰ ਦੀ। ਇੱਕ ਕੋਈ ਗੋਪਾਲ ਕ੍ਰਿਸ਼ਨ ਹੈ
ਜੀ।
ਕੀ ਉਹ ਮਾਮਲਾ ਕੀ?
ਹਾਂਜੀ, ਬੇਨਤੀ ਹੈ ਜੀ, ਸੰਭਾਲਿਆ ਮੇਰੇ ਵਾਸਤੇ ਸਾਰੇ ਟੇਬਲ ਤੇ ਬੈਠੀਏ, ਕਿਉਂਕਿ ਹਰੇਕ ਮਸਲੇ ਦਾ ਜਿਹੜਾ ਹੱਲ ਆ ਉਹ ਫੇਸਬੁੱਕ ਨਹੀਂ ਹੁੰਦੀ, ਹਰੇਕ ਮਸਲੇ ਦਾ ਹੱਲ ਆਪਾਂ ਗੱਲ ਮੀਡੀਆ ਵਿੱਚ ਉਹ ਨਹੀਂ ਹੁੰਦੀ, ਤਾਂ ਆਪਾਂ ਟੇਬਲ ਤੇ ਬੈਠਦੇ ਹਾਂ, ਆਪਾਂ ਗੱਲਬਾਤ ਰਾਹੀਂ ਮਸਲਾ ਹੱਲ ਕਰਦੇ ਹਾਂ। ਇੱਕ ਦੋ ਵਾਰ ਸੀਨੀਅਰ ਪੱਤਰਕਾਰ ਸਾਹਿਬਾਨ ਨੇ, ਉਹਨਾਂ ਨੇ ਮੇਰੇ ਤੇ ਗੱਲ ਕੀਤੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਾਲ ਆਓ, ਤੁਹਾਡੀ ਹਾਜ਼ਰੀ 'ਚ ਆਪਾਂ ਬੈਠਦੇ ਹਾਂ ਤੇ ਆਪਾਂ ਉਸ ਦੀ ਸਮੱਸਿਆ ਦਾ ਹੱਲ ਕਰਦੇ ਹਾਂ। ਮੈਂ ਅੱਜ ਵੀ ਤੁਹਾਡੇ ਜ਼ਰੀਏ ਕਹਿਣਾ ਵੀ ਜੇ ਗੋਪਾਲ ਕ੍ਰਿਸ਼ਨ ਕੀ ਹੋਰ ਕਿਸੇ ਦੀ ਵੀ ਕੋਈ ਸਮੱਸਿਆ ਹੈਗੀ ਆ ਟਰਸਟ ਨਾਲ ਜੁੜੀ ਵੀ, ਕਿਰਪਾ ਕਰਕੇ ਸਾਡੇ ਕੋਲੇ ਆਓ, ਸਾਡੇ ਨਾਲ ਫੋਨ ਤੇ ਮੇਰੇ ਕੋਲ ਟਾਈਮ ਲੈ ਲਓ, ਚਾਹੇ ਮੀਡੀਆ ਨੂੰ ਨਾਲ ਲੈ ਕੇ ਆ ਜਾਓ। ਅਸੀਂ ਉਸ ਦੀ ਹਰ ਸਮੱਸਿਆ ਦਾ ਹੱਲ ਕਰਨ ਦੇ ਲਈ 24 ਘੰਟੇ ਵਚਨਬੱਧ ਹਾਂ। ਅੱਜ ਵੀ, ਕੱਲ੍ਹ ਵੀ, ਪਰਸੋਂ ਵੀ ਉਹਨੂੰ ਫੋਨ ਕੀਤਾ ਸੀ, ਪਰ ਉਹਨੇ ਮੇਰਾ ਫੋਨ ਚੱਕਿਆ ਨਹੀਂ ਗਾ। ਮੈਂ ਬੇਨਤੀ ਕਰਦਾ ਵੀ ਆਓ, ਇਹ ਟਰਸਟ ਕੋਈ ਸਾਡੀ ਨਿੱਜੀ ਜਾਇਦਾਦ ਨਹੀਂ, ਨਿੱਜੀ ਜਗੀਰ ਨਹੀਂ, ਲੋਕਾਂ ਦੀ ਸੰਸਥਾ ਹੈ। ਲੋਕਾਂ ਦੇ ਹਿੱਤ 'ਚ ਕੰਮ ਕਰਨਾ ਇਸ ਟਰਸਟ ਦੀ ਡਿਊਟੀ ਹੈ। ਤੇ ਮੈਂ ਕੋਈ ਵੀ ਟਰਸਟੀ ਹੈ, ਉਸ ਦਾ ਜੇਕਰ ਕੋਈ ਕੰਮ ਉਲਝਿਆ ਵਾ, ਉਸ ਨੂੰ ਕੋਈ ਸਮੱਸਿਆ ਹੈ, ਮੇਰੇ ਧਿਆਨ ਦੇ ਵਿੱਚ ਲਿਆਵੇ, ਅਸੀਂ ਉਸ ਨੂੰ ਹੱਲ ਕਰਾਂਗੇ।